ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ Laashan ਤੇ ਰਾਜਨੀਤੀ ਕਰਦੀ ਨਜ਼ਰ ਆਈ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਕੈਬਨਟ ਦੇ ਕਾਲੀਗ ਲਾਲਜੰਨ ਜੀ ਔਰ ਮੇਰੇ ਕੈਬਨਟ ਦੇ ਸਾਬਕਾ ਕਲੀਗ ਬਲਕਾਰ ਸਿੰਘ ਜੀ ਬ੍ਰਹਮਸ਼ੰਕਰ ਜਮਪਾ ਜੀ ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਕਿ ਪੰਜਾਬ ਦੇ ਅੰਦਰ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਹੜ੍ਹ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਰੂ ਯੋਗਦਾਨ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰੁਬਈਏ ਬਾਰੇ ਗੱਲ ਕਰਨੀ ਆ ਕਿ ਇਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿ ਇਸ ਤਰ੍ਹਾਂ ਕਲਾਈਮੇਟ ਡਿਊ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ Laashan ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚੁਰੜ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ লাশਾਂ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀਆਂ লাশਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਵੜਨ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ-ਇੱਕਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਮਦਦ ਕਰਨ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਨੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ